ਮੈਂ ਵੀ ਸੂਚ ਟੌਪ ਕੀਤਾ ਅੱਛਾ ਜੀ ਅਰ ਤੁਸੀਂ ਵੀ ਧੂਰੀ ਚ ਬਿਲੋਂਗ ਕਰਦੇ ਹੋ ਧੂਰੀ ਹਲਕਾ ਪੈਂਦਾ ਨਾ ਹਾਂਜੀ ਮੈਂ ਵੀ ਧੂਰੀ ਚ ਟੌਪ ਕੀਤਾ ਓਕੇ ਜੀ ਦੋ ਟੌਪਰ ਕਰ ਰਹੇ ਗੱਲ ਆਪਸ ਹਾਂਜੀ ਤੇ ਇੱਕ ਸਵਾਲ ਪੁੱਛਣਾ ਚਾਹੁੰਦੀ ਸੀ ਜੀ ਜੀ ਤੁਸੀਂ ਪਹਿਲਾ ਮਤਲਬ ਕਮੇਡੀਅਨ ਸੀ ਜਾਂ ਕਮੇਡੀਅਨ ਤੋਂ ਸੀ ਐਮ ਤੱਕ ਦਾ ਸਫ਼ਰ ਕਿਵੇਂ ਦਾ ਕੀਤਾ ਹੈਗਾ ਤਾਂ ਲੰਬਾ ਜਵਾਬ ਹੋਊਗਾ ਪਰ ਇਹੀ ਹੈ ਕਿ ਕੋਈ ਵੀ ਬੰਦਾ ਜੇ ਆਪਣਾ ਮਿਸ਼ਨ ਤੈਅ ਕਰ ਲੇ ਕਿ ਮੈਂ ਆ ਕਰਨਾ ਤਾਂ ਫਿਰ ਉਸ ਮਿਸ਼ਨ ਨੂੰ ਪੂਰਾ ਕਰਨ ਵਾਸਤੇ ਦ੍ਰਿੜ ਰੱਤੇ ਚਾਹੀਦੇ ਆ ਸਖਤ ਮਿਹਨਤ ਚਾਹੀਦੀ ਹੈ ਤੇ ਪਹਿਲਾਂ ਕਾਮੇਡੀ ਵਾਲੇ ਪਾਸੇ ਵੀ ਪਿੰਡਾਂ ਚ ਉਟ ਕੇ ਆਇਆ ਬੜਾ ਕੰਪੀਟੀਸ਼ਨ ਸੀ ਉੱਥੇ ਵੀ ਆਪਣਾ ਮੁਕਾਮ ਬਣਾਉਣਾ ਸੌਖਾ ਨਹੀਂ ਸੀ ਬਾਅਦ ਦੇ ਵਿੱਚ ਮੈਂ ਸੋਚਿਆ ਕਿ ਕਿਉਂਕਿ ਪੰਜਾਬ ਦੇ ਹਾਲਾਤ ਮੈਂ ਦੇਖ ਦਿੱਤਾ ਸੀ ਪੋਲੀਟੀਕਲੀ ਵੀ ਕਿ ਮੇਰੇ ਸਾਹਮਣੇ ਨਸ਼ੇ ਦਾ ਕਾਰੋਬਾਰ ਫੈਲ ਰਿਹਾ ਹੈ ਮੇਰੀਆਂ ਅੱਖਾਂ ਸਾਹਮਣੇ ਬਿਹਾਸੇ ਵੀ ਉਹਦੇ ਚੰਗੇ ਲੱਗਦੇ ਜਿੱਦੋਂ ਚੁੱਲਿਆਂ 'ਚ ਅੱਗ ਮੱਚਦੀ ਹੋਵੇ ਬਿ ਚੁੱਲਿਆਂ ਦੀ ਅੱਗ ਤਾਂ ਬੁਝੀ ਜਾਂਦੀ ਹੈ ਫਿਰ ਮੈਂ ਕੀ ਰੀਲਾਂ ਕੈਸਟਾਂ ਸੀੜੀਆਂ ਸੀਰੀਅਲ ਕਰਕੇ ਕੀ ਕਰੂੰਗਾ ਵੀ ਆਪਾਂ ਨੂੰ ਸਿਸਟਮ ਦੇ ਵਿੱਚ ਪਾਰਟ ਬਣਨਾ ਚਾਹੀਦਾ ਹੈ ਸਿਸਟਮ ਨੂੰ ਠੀਕ ਕਰਨ ਵਾਸਤੇ ਦੇਖੋ ਗਟਰ ਨੂੰ ਸਾਫ਼ ਕਰਨਾ ਤਾਂ ਬਾਹਰੋਂ ਰੋਲਾ ਪਾ ਕੇ ਜਾਂ ਸ਼ੋਰ ਮਚਾ ਕੇ ਗਟਰ ਸਾਫ਼ ਨਹੀਂ ਹੁੰਦਾ ਉਹਦੇ ਵਿੱਚ ਵੜਨਾ ਪੈਂਦਾ ਜੇ ਸਿਸਟਮ ਨੂੰ ਸਾਫ਼ ਕਰਨਾ ਤਾਂ ਉਹਦੇ ਵਿੱਚ ਵੜਨਾ ਪਊਗਾ ਹਾਂ ਉਹਦੇ ਵਾਸਤੇ ਤੁਹਾਨੂੰ ਆलोचना ਚਲਨੀ ਪਊ ਕਲਾਕਾਰੀ ਚ ਅਲੋਚਨਾ ਨਹੀਂ ਚਲਨੀ ਪੈਂਦੀ ਕਲਾਕਾਰੀ ਚ ਸਿਰਫ ਤਾਰੀਫ ਹੀ ਹੁੰਦੀ ਹੈ ਕਿ ਕਮਾਲ ਦੀ ਫਿਲਮ ਆਈ ਹੈ ਕਮਾਲ ਦਾ ਸੀਰੀਅਲ ਹੈ ਕਮਾਲ ਦੀ ਸੀਰੀ ਹੈ ਇੱਧਰ ਤੁਹਾਨੂੰ ਤੜਕੀ ਗਾਲਾਂ ਪੈਣ ਲੱਗ ਜਾਂਦੀਆਂ ਕਿਉਂਕਿ ਜਿਨ੍ਹਾਂ ਨੇ ਤੁਸੀਂ ਕੁਰਸੀਆਂ ਖੋਈਆਂ ਹੁੰਦੀਆਂ ਉਹ ਫਿਰ ਛੇਤੀ ਛੇਤੀ ਚੱਲਦੇ ਥੋੜੀ ਉਹ ਜਦੋਂ ਤੁਸੀਂ ਕਿਸੇ ਵੀ ਸਿਸਟਮ ਨੂੰ ਬਦਲਣ ਦੀ ਕੋਸ਼ਿਸ਼ ਕਰੋਗੇ ਤਾਂ ਉਹ ਸਿਸਟਮ ਦੇ ਜਿਹੜੇ ਬੈਨੀਫਿਸ਼ਰੀ ਨੇ ਜਿਹੜੇ ਉਸ ਸਿਸਟਮ ਚੋਂ ਲਾਭ ਲੈਂਦੇ ਨੇ ਉਹ ਬਾਉਂਸ ਬੈਕ ਕਰਦੇ ਕਰਦੇ ਕਾਇਕ ਵਿੱਚ ਹੋ ਜੂਗਾ ਜੀ ਐ ਨਹੀਂ ਹੋਣਾ ਜੀ ਇਹ ਨਹੀਂ ਆਉਣ ਦੇਣਾ ਜੀ ਉਹ ਨਹੀਂ ਆਉਣ ਦੇਣਾ ਜੀ ਸੋ ਤੁਹਾਡੇ ਸਕੂਲ ਚ ਵੀ ਹੁਣ ਜਦੋਂ ਅਗਾਹ ਜਾਓਗੇ ਤੁਹਾਡੇ ਵੀ ਹੋਣਗੇ ਦੂਜੀਆਂ ਕੁੜੀਆਂ ਸਟੂਡੈਂਟ ਵੀ ਇਹਨੂੰ ਫਸਟ ਨਹੀਂ ਆਉਣ ਦੇਣਾ ਇਸ ਵਾਰ ਵੀ ਹੋਰ ਮਿਹਨਤ ਕਰਾਂਗੇ ਨਾ ਚਲੋ ਐ ਉਹ ਤਾਂ ਚਲੋ ਇੱਕ ਹੈਲਥੀ ਕੰਪੀਟੀਸ਼ਨ ਹੈ ਸੋ ਪਹਿਲਾਂ ਮੈਨੂੰ ਐਮਪੀ ਦੇ ਤੌਰ ਤੇ ਚੁਣ ਲਿਆ ਸੰਗਰੂਰ ਵਾਲਿਆਂ ਨੇ ਫਿਰ ਮੈਂ ਉੱਥੇ ਜਾ ਕੇ ਪਾਰਲੀਮੈਂਟ ਜਾ ਕੇ ਬੋਲਿਆ ਫਿਰ ਫਿਰ ਮੈਨੂੰ ਐਮਪੀ ਤੋਂ ਚੁਣ ਲਿਆ 19 ਚ ਫਿਰ ਪਾਈ ਜਿੱਦੋਂ ਲਖਤਾਂ ਹੋਈਆਂ ਤਾਂ ਮੈਨੂੰ ਆ ਜਿੰਮੇਵਾਰੀ ਦਿੱਤੀ ਸੋ ਪਹਿਲੀ ਵਾਰ ਸੰਗਰੂਰ ਜ਼ਿਲ੍ਹੇ ਕੋਲੇ ਇਸ ਤਰ੍ਹਾਂ ਦੀ ਏਡੀ ਵੱਡੀ ਜ਼ਿੰਮੇਵਾਰੀ ਆਈ ਹੈ ਪਰ ਮੈਂ ਕੋਸ਼ਿਸ਼ ਕਿਉਂਕਿ ਮੈਂ ਪਿੰਡਾਂ ਚੋਂ ਆਇਆ ਮੈਨੂੰ ਸਾਰੀਆਂ ਗੱਲਾਂ ਦਾ ਪਤਾ ਹੈ ਮੈਨੂੰ ਹੁਣ ਤੁਹਾਡੀ ਖੁਸ਼ੀ ਦਾ ਵੀ ਪਤਾ ਹੈ ਕਿਉਂਕਿ ਮੈਂ ਜਦੋਂ 10ਵੀਂ ਚ ਪੜਦਾ ਸੀਗਾ ਤਾਂ ਮੇਰਾ ਵੀ ਕੰਪੀਟੀਸ਼ਨ ਸੀਗਾ ਤੇ ਕੋਈ ਮੇਰੇ ਡੈਡੀ ਵੀ ਟੀਚਰ ਸੀਗੇ ਤੇ ਕੰਪੀਟੀਸ਼ਨ ਉਸ ਵੇਲੇ ਕੁਝ ਹੋਰ ਤਰ੍ਹਾਂ ਦਾ ਸੀਗਾ ਉਸ ਵੇਲੇ ਮੈਥ 'ਚ ਸਿਰਫ 100% ਨੰਬਰ ਮਿਲਦੇ ਸੀ ਸਮਾਜਿਕ ਸਿੱਖਿਆ 'ਚੋਂ ਜਾ ਇੰਗਲਿਸ਼ ਚੋਂ ਜਾਂ ਹਿੰਦੀ ਚੋਂ ਜਿੰਨਾ ਮਰਜ਼ੀ ਤੁਸੀਂ ਪਰਫੈਕਟ ਆਨਸਰ ਦੇ ਦਿਓ 100 ਦਾ 10 ਨਹੀਂ ਮਿਲਦੇ ਸੀ ਬੈਸਟ ਹੈ 8.5 ਦੇ ਦਿੰਦੇ ਸੀ ਆ 8.5 ਬੜਾ ਦੱਸ ਸੋ ਉਦੋਂ 650 ਚੋਂ 650 ਨਹੀਂ ਆਉਂਦੇ ਸੀ ਠੀਕ ਹੈ ਨਾ ਹੁਣ ਉਹ ਸਿਸਟਮ ਬਦਲ ਗਿਆ ਸੋ ਮੈਨੂੰ ਬੜੀ ਖੁਸ਼ੀ ਹੈ ਕਿ ਬੱਚੇ ਜਿਹੜੇ ਨੇ ਉਹ ਇੰਨਾ ਪੜਦੇ ਨੇ ਉਸ ਪਿੰਡਾਂ ਦੇ ਬੱਚੇ ਕਾਲ ਸਿਟੀ ਛੋਟਾ ਜਾਂ ਵੱਡਾ ਮੈਨੂੰ ਲੱਗਦਾ ਤੁਹਾਡੇ 500 ਮਸਾਂ 5 600 ਕਰ ਕਰ ਵੀ ਨਹੀਂ ਹੋਣੇ ਸੋ ਛੋਟਾ ਪਿੰਡ ਹੈ ਮੈਨੂੰ ਪਤਾ ਤੇ ਪਰ ਤੁਸੀਂ ਉਹਨਾਂ ਪਿੰਡਾਂ ਚੋਂ ਉੱਠ ਕੇ ਟਾਪਰ ਆਏ ਹੋ ਤੇ ਅੱਜ ਇੱਥੇ ਆ ਕੇ ਤੁਹਾਨੂੰ ਹੋਰ ਵੀ ਮਿਲਣਗੇ ਤੁਸੀਂ ਮਿਲੇ ਉਹਨਾਂ ਨੂੰ ਸਾਰਿਆਂ ਨੂੰ ਜਿਹੜੇ ਹੋਰ ਜ਼ਿਲ੍ਹਿਆਂ ਚੋਂ ਆਏ ਨੇ ਬ੍ਰੇਨਸਟਾਰਮਿੰਗ ਦਾ ਜ਼ਮਾਨਾ ਹੈ ਹੈਨਾ ਤੁਸੀਂ ਆਪਸ ਚ ਇੱਕ ਦੂਜੇ ਨਾਲ ਨੰਬਰ ਸ਼ੇਅਰ ਕਰਕੇ ਕਿਉਂਕਿ ਤੁਸੀਂ ਕੀ ਕਰਨਾ ਹੈ ਕਿ ਕਈ ਵਾਰੀ ਇਸ ਉਮਰ ਚ ਇਹ ਵੀ ਨਹੀਂ ਪਤਾ ਲੱਗਦਾ ਜਾਣਾ ਕਿੱਧਰ ਹੈ ਕੈਰੀਅਰ ਗਾਈਡੈਂਸ ਵੀ ਸਰਕਾਰ ਨੇ ਸ਼ੁਰੂ ਕੀਤੀ ਹੋਈ ਹੈ ਮੈਂ ਬਾਅਦ ਚ ਤੁਹਾਨੂੰ ਡਿਟੇਲ ਚ ਦੱਸੂਗਾ ਸੋ ਉਸ ਤੋਂ ਬਾਅਦ कलाकार बनना ਤਾਂ ਮੇਰੀ ਆਪਣੀ ਮਿਹਨਤ ਹੈ ਉੱਚ ਤਾਂ ਜੇ ਮੈਂ ਬੈਸਟ ਕਰੂੰਗਾ ਮੇਰੀ ਸੀਰੀਜ਼ ਆ ਮੇਰੇ ਸੀਰੀਅਲ ਜੇ ਲੋਕਾਂ ਨੂੰ ਚੰਗੇ ਲੱਗਣਗੇ ਤਾਂ ਹਿੱਟ ਹੋ ਜਾਊਗਾ ਪਰ ਸੀਐਮ ਬਣਨ ਵਾਸਤੇ ਸਿੱਧਾ ਡਾਇਰੈਕਟ ਪਬਲਿਕ ਇਨਵੋਲਵ ਹੈ ਕਿ ਜੇ ਪਬਲਿਕ ਵੋਟਾਂ ਪਾ ਕੇ ਚੁਣੂਗੀ ਤਾਂ ਕੁਝ ਕਰ ਸਕਦੇ ਆ ਪਬਲਿਕ ਦੀ ਸਪੋਰਟ ਮਿਲੂਗੀ ਤਾਂ ਕੁਝ ਕਰ ਸਕਦੇ ਆ ਸੋ ਇਸ ਕਰਕੇ ਪਬਲਿਕ ਦੀ ਸਪੋਰਟ ਕਰਕੇ ਬਣਗੇ ਵਰਨਾ ਆਪਣੇ ਪਿੰਡਾਂ ਚ ਉੱਟ ਕੇ ਅਸਲ ਬੱਦਰ ਤੇ ਪਹੁੰਚਣਾ ਬਹੁਤ ਮੁਸ਼ਕਲ ਹੈ ਕਿਉਂਕਿ ਪਹਿਲਾਂ ਜਿਹੜੇ ਤਿੰਨ ਨੂੰ ਹਰਾ ਕੇ ਆਏ ਆ ਉਹ ਮੈਲਾਂ ਵਾਲੇ ਸੀ ਜਾਂ ਮੈਲਾਂ ਵਾਲਿਆਂ ਵਰਗੇ ਸੀ ਵੱਡੇ ਵੱਡੇ ਤਨਾੜ ਜਾਂ ਪੋਲਟਿਕਸ ਨੂੰ ਅੱਜ ਵੀ ਮੰਨ ਲਾਦਾ ਬਹੁਤ ਸਾਰੇ ਲੋਕ ਜਿਹੜੇ ਉਹ ਗੁੰਡਾਗਰਦੀ ਦਾ ਕੰਮ ਜਾਂ ਛੱਡ ਪਰੇ ਆਪਾਂ ਨੇ ਕੀ ਲੈਣਾ ਪੈਸੇ ਵਾਲਾ ਪੈਸੇ ਵਾਲਿਆਂ ਦੀ ਖੇਡ ਹੈ ਐ ਸਮਝਦੇ ਸੀ ਸੋ ਕਿਸੇ ਰਾਈਟਰ ਨੇ ਲਿਖਿਆ ਕਿ ਰਾਜਨੀਤੀ ਚ ਜ਼ਿਆਦਾਤਰ ਮਾੜੇ ਬੰਦੇ ਇਸ ਕਰਕੇ ਨਹੀਂ ਹੈਗੇ ਕਿ ਉਹ ਮਾੜੇ ਨੇ 마ੜੀ ਇੱਥੇ ਆਉਂਦੇ ਨੇ 마ੜੇ ਬੰਦੇ ਇਸ ਕਰਕੇ ਨੇ ਕਿ ਚੰਗੇ ਉਧਰ ਜਾਣ ਦੀ ਹਿੰਮਤ ਨਹੀਂ ਕਰਦੇ ਉਹ 마ੜਿਆਂ ਦਾ ਰਾਹ ਚੱਲੀ ਜਾਂਦਾ ਰਹਿੰਦਾ ਸਰ ਸੋ ਅਸੀਂ ਹਿੰਮਤ ਕਰ ਲਈ ਤੇ ਲੋਕਾਂ ਨੇ ਪਿਆਰ ਦਿੱਤਾ ਤੇ ਆ ਤੁਹਾਡੇ ਸਾਹਮਣੇ ਬੈਠੇ ਠੀਕ ਹੈ ਓਕੇ ਸਰ ਥੈਂਕ ਯੂ ਸੋ ਮੱਚ ਬੇਟਾ ਤੁਹਾਡਾ ਨਾਮ ਕੀ ਹੈ ਜੀ ਮਹਿਕਪ੍ਰੀਤ ਕੌਰ ਹੈ ਠੀਕ ਹੈ ਜੀ ਸਰ ਬੁਲਾ ਲੀਏ ਇੱਕ ਦੋ ਹੋਰ ਬੁਲਾ ਬੁਲਾ ਉਹ ਉਧਰ ਇੱਕ ਬੱਚੀ ਬੈਠੀ ਸੀ ਇੱਧਰ ਕਾਰਨਰ ਤੇ ਬੈਠੋ ਇਸ ਤੋਂ ਬਾਅਦ ਤੁਹਾਨੂੰ ਦੰਨਿਆ ਮਾਈਕ ਤੁਸੀਂ ਲਾਸਟ 'ਚ ਬੈਠੋ ਇਸ ਤੋਂ ਬਾਅਦ ਦੇ ਦੰਨੇ ਆ ਇਹਨਾਂ ਨੂੰ ਇਹਨਾਂ ਨੂੰ ਫੜਾ ਹਾਂ ਇਹ ਪਹਿਲੇ ਖੜੇ ਹੋਏ ਸੀ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ ਮੇਰਾ ਨਾਮ ਮਹਿਕ ਸ਼ਰਮਾ ਹੈ ਮੈਂ ਸੀਨੀਅਰ ਕੈਂਡੀ ਰੈਜ਼ੀਡੈਂਸ਼ੀਅਲ ਸਕੂਲ ਫॉर ਮੈਰੀਟੋਰੀਅਸ ਸਟੂਡੈਂਟ ਮੋਹਾਲੀ ਦੀ ਵਿਦਿਆਰਥਣਾ ਸਭ ਤੋਂ ਪਹਿਲਾਂ ਮੈਂ ਤੁਹਾਡਾ ਬਹੁਤ ਧੰਨਵਾਦ ਕਰਦੀ ਹਾਂ ਕਿ ਅੱਜ ਤੁਸੀਂ ਮੈਨੂੰ ਦੂਜੀ ਵਾਰ ਸਨਮਾਨ ਕਰਨ ਲਈ ਇੱਥੇ ਸੱਦਿਆ ਪਹਿਲੀ ਵਾਰ ਜਦੋਂ ਤੁਸੀਂ ਸਾਨੂੰ ਸੀਐਮ ਹਾਊਸ ਬੁਲਾਇਆ ਸੀ ਤਦ ਵੀ ਮੇਰਾ ਐਕਸਪੀਰੀਅੰਸ ਬਹੁਤ ਵਧੀਆ ਰਿਹਾ ਤੁਸੀਂ ਉੱਥੇ ਸਾਨੂੰ ਆਪਨਾ ਬੜੇ ਪਿਆਰ ਨਾਲ ਤੁਸੀਂ ਆਪਣਾ ਘਰ ਦਿਖਾਇਆ ਤੇ ਤੁਸੀਂ ਸਾਨੂੰ ព thực ਲਈ ਬਹੁਤ ਹੀ ਉਤਸ਼ਾਹਿਤ ਕੀਤਾ ਉੱਥੇ ਜੋ ਵੀ ਤੁਸੀਂ ਸਾਨੂੰ ਗੱਲਾਂ ਦਸੀਆਂ ਉਹਦੇ ਨਾਲ ਮੈਂ ਮਤਲਬ ਬਹੁਤ ਹੀ ਮੋਟੀਵੇਟਿਡ ਫੀਲ ਕੀਤਾ ਤੇ ਮੈਂ ਤੁਹਾਨੂੰ ਵਾਅਦਾ ਕਰਦੀ ਹਾਂ ਕਿ ਅੱਜ ਮੈਂ ਤੁਹਾਨੂੰ ਦੂਜੀ ਵਾਰ ਮਿਲ ਰਹੀ ਹਾਂ ਤੇ ਅੱਗੇ ਵੀ ਹੋਰ ਮਿਹਨਤ ਕਰਕੇ ਤੁਹਾਨੂੰ ਦੁਬਾਰਾ ਮਿਲਣ ਦੀ ਕੋਸ਼ਿਸ਼ ਕਰਾਂਗੀ ਤੇ ਅੱਜ ਅਗਰ ਮੈਂ ਇੱਥੇ ਖੜ੍ਹੀ ਹਾਂ ਤਾਂ ਇਹ ਸਿਰਫ ਮੇਰੇ ਅਧਿਆਪਕਾਂ ਮੇਰੀ ਪ੍ਰਿੰਸੀਪਲ ਮੈਮ ਸਕੂਲ ਦੇ ਤੇ ਪੰਜਾਬ ਸਰਕਾਰ ਕਾਰਨ ਸੰਭਵ ਹੋ ਸਕੇ ਜੋ ਵੀ ਪੰਜਾਬ ਸਰਕਾਰ ਨੇ ਸਕੀਮਾਂ ਚਲਾਈਆਂ ਪੜ੍ਹਾਈ ਤੇ ਨਾਲ ਜਨ ਸੰ ਕੋmpਿਟਿਟਿਵ ਐਗਜ਼ਾਮ ਕਰਵਾਉਣ ਲਈ ਵੀ ਬਹੁਤ ਸਾਰੇ ਕੈਂਪ ਲੱਗੇ ਉਹਦੇ ਵਿੱਚ ਵੀ ਮੈਂ ਸ਼ਾਮਿਲ ਸੀ ਉਹ ਕੈਂਪ ਦਾ ਬਹੁਤ ਵੱਡਾ ਯੋਗਦਾਨ ਹੈ ਕਿ ਮੈਂ ਉਹਦੇ ਨਾਲ ਹੀ ਆਪਣੇ ਬਹੁਤ ਸਾਰੇ ਕਨਸੈਪਟ ਕਲੀਅਰ ਕੀਤੇ ਜਿਹਦੇ ਕਾਰਨ ਮੇਰਾ ਅੱਜ ਵਧੀਆ ਨਤੀਜਾ ਆਇਆ ਹੈ ਸੋ ਥੈਂਕ ਯੂ ਸਰ ਹੁਣ ਤੁਸੀਂ ਹੁਣ ਮੁਹਾਲੀ ਜ਼ਿਲ੍ਹਾ ਟੌਪ ਕੀਤਾ ਤੁਸੀਂ ਹਾਂਜੀ ਸਰ ਤੇ ਪੰਜਾਬ ਚੋਂ ਪੰਜਾਬ ਚੋਂ ਤੀਜਾ ਸਥਾਨ ਸਰ ਅੱਛਾ ਵੈਰੀ ਗੁੱਡ ਥੈਂਕ ਯੂ ਸਰ ਵਾਹ ਜੀ ਵਾਹ ਮੁੰਡਿਆਂ ਚੋਂ ਨਹੀਂ ਹੈ ਜੀ ਕੋਈ